ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਆਮ ਆਦਮੀ ਪਾਰਟੀ ਤੇ ਪਲਟਵਾਰ, ਕਿ ਆਮ ਆਦਮੀ ਪਾਰਟੀ ਨੇ ਪ੍ਰਧਾਨ ਮੰਤਰੀ ਬਾਰੇ ਕੀਤੀਆਂ ਗਲਤ ਟਿੱਪਣੀਆਂ। ਪੰਜਾਬ ਸਰਕਾਰ ਦੇ ਵੱਲੋਂ ਕਰਵਾਏ ਸ਼ਹੀਦੀ ਸਮਾਗਮਾਂ 'ਚ ਪ੍ਰਧਾਨ ਮੰਤਰੀ ਦੀ ਗੈਰ ਹਾਜ਼ਰੀ ਤੇ ਆਪ ਨੇ ਚੁੱਕੇ ਸਨ ਸਵਾਲ। ਪੰਜਾਬ BJP ਪ੍ਰਧਾਨ sunil jhakhar ਦਾ ਵੀ ਆਮ ਆਦਮੀ ਪਾਰਟੀ ਤੇ ਪਲਟਵਾਰ, ਕਿਹਾ PM ਦੇ ਖਿਲਾਫ ਕੀਤੀਆਂ ਟਿੱਪਣੀਆਂ ਤੇ ਜਨਤਕ ਮੁਆਫੀ ਮੰਗੇ ਆਮ ਆਦਮੀ ਪਾਰਟੀ। ਬਿਨਾਂ ਤੱਥਾਂ ਤੋਂ ਪ੍ਰਧਾਨ ਮੰਤਰੀ ਦੇ ਖਿਲਾਫ ਕੀਤੀਆਂ ਗਈਆਂ ਨੇ ਟਿੱਪਣੀਆਂ। ਡੇਰਾ ਬਾਬਾ ਨਾਨਕ ਤੋਂ CM mann ਨੇ ਹੜ੍ਹ ਪੀੜਤਾਂ ਦੇ ਲਈ ਰਾਹਤ ਦੀ ਪਹਿਲੀ ਕਿਸ਼ਤ ਕੀਤੀ ਜਾਰੀ। ਘਰਾਂ ਤੇ ਪਸ਼ੂਆਂ ਦੇ ਹੋਏ ਨੁਕਸਾਨ ਦਾ ਦਿੱਤਾ ਮੁਆਵਜ਼ਾ। ਕੇਂਦਰ ਤੇ ਸਾਧਿਆ ਨਿਸ਼ਾਨਾ, ਕਿਹਾ 1600 ਕਰੋੜ ਦੇ ਪੈਕੇਜ ਦੇ ਵਿੱਚੋਂ ਕੋਈ ਪੈਸਾ ਨਹੀਂ ਆਇਆ। ਪੰਜਾਬ ਸਰਕਾਰ ਨੇ ਗੰਨੇ ਦੇ ਭਾਅ ਦੇ ਵਿੱਚ 15 ਰੁਪਏ ਦਾ ਕੀਤਾ ਇਜ਼ਾਫਾ, 401 ਤੋਂ ਵਧਾ ਕੇ 416 ਰੁਪਏ ਪ੍ਰਤੀ ਕੁਇੰਟਲ ਹੋਇਆ ਰੇਟ। ਪਨਿਆੜ ਮਿਲ ਪ੍ਰੋਜੈਕਟ ਦੇ ਉਦਘਾਟਨ ਦੌਰਾਨ CM mann ਨੇ ਕੀਤਾ ਐਲਾਨ। ਦਿੱਲੀ ਅੰਦੋਲਨ ਦੇ 5 ਸਾਲ ਪੂਰੇ ਹੋਣ ਤੇ ਐਸਕੇਐਮ ਨੇ ਚੰਡੀਗੜ੍ਹ ਦੇ ਵਿੱਚ ਕੀਤਾ ਸ਼ਕਤੀ ਪ੍ਰਦਰਸ਼ਨ। ਐਸਡੀਐਮ ਚੰਡੀਗੜ੍ਹ ਤੇ ਪੰਜਾਬ ਸਰਕਾਰ ਦੇ ਜੁਆਇੰਟ ਸਕੱਤਰ ਨੂੰ ਸੌਂਪਿਆ ਮੰਗ ਪੱਤਰ, ਕਿਹਾ ਕੇਂਦਰ ਮੰਨੀਆਂ ਹੋਈਆਂ ਮੰਗਾਂ ਨੂੰ ਕਰੇ ਲਾਗੂ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵੱਲੋਂ ਸੰਘਰਸ਼ ਤਿੱਖਾ ਕਰਨ ਦਾ ਐਲਾਨ। 3 ਦਸੰਬਰ ਨੂੰ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ BJP ਦਫ਼ਤਰਾਂ ਦਾ ਕੀਤਾ ਜਾਵੇਗਾ ਘਿਰਾਓ। ਸੈਨੇਟ ਚੋਣਾਂ ਕਰਵਾਉਣ ਦੀ ਮੰਗ ਕਰ ਰਹੇ ਨੇ ਪ੍ਰਦਰਸ਼ਨਕਾਰੀ ਵਿਦਿਆਰਥੀ। ਕੈਨੇਡਾ 'ਚ ਕੈਫੇ ਤੇ ਹੋਈ ਫਾਇਰਿੰਗ ਤੇ ਕਪਿਲ ਸ਼ਰਮਾ ਦਾ ਵੱਡਾ ਬਿਆਨ, ਕਿਹਾ ਕੈਨੇਡਾ ਪੁਲਿਸ ਦੇ ਕੋਲ ਇੰਨੀ ਪਾਵਰ ਨਹੀਂ ਕਿ ਉਹ ਕਿਸੇ ਚੀਜ਼ ਨੂੰ ਕਰ ਸਕਣ ਕੰਟਰੋਲ। ਬੋਲੇ ਮੈਂ ਕਦੇ ਆਪਣੇ ਦੇਸ਼ ਦੇ ਵਿੱਚ ਅਨਸੇਫ ਮਹਿਸੂਸ ਨਹੀਂ ਕਰਦਾ। anandpur sahib ਦੇ ਵਿੱਚ ਲੱਗੀ ਵਿਦਿਆਰਥੀਆਂ ਦੀ ਵਿਧਾਨ ਸਭਾ, ਬੱਚਿਆਂ ਨੇ ਚਲਾਈ ਸਦਨ ਦੀ ਕਾਰਵਾਈ। ਮੌਕ ਸੈਸ਼ਨ ਦੇ ਵਿੱਚ ਨਿੱਕੇ ਲੀਡਰਾਂ ਦੇ ਵਿਚਾਲੇ ਦੇਖਣ ਨੂੰ ਮਿਲੀ ਤਿੱਖੀ ਨੋਕਝੋਕ। ਗੁਰੂਗ੍ਰਾਮ ਦੇ ਵਿੱਚ ਥਾਰ ਚਾਲਕ ਨੇ ਹਰਿਆਣਾ ਡੀਜੀਪੀ ਨੂੰ ਭੇਜਿਆ ਲੀਗਲ ਨੋਟਿਸ, ਕਿਹਾ ਆਪਣੇ ਬਿਆਨ ਦੇ ਲਈ 15 ਦਿਨਾਂ ਦੇ ਅੰਦਰ ਮੁਆਫੀ ਮੰਗਣ ਓਪੀ ਸਿੰਘ। ਡੀਜੀਪੀ ਨੇ ਥਾਰ ਚਾਲਕਾਂ ਨੂੰ ਲੈ ਕੇ ਦਿੱਤਾ ਸੀ ਵਿਵਾਦਿਤ ਬਿਆਨ। ਭਾਰਤ ਨੂੰ ਮਿਲੀ ਕਾਮਨਵੈਲਥ ਗੇਮਸ ਦੀ ਮੇਜ਼ਬਾਨੀ। 2030 ਦੇ ਵਿੱਚ ਅਹਿਮਦਾਬਾਦ ਦੇ ਵਿੱਚ ਹੋਣਗੀਆਂ ਰਾਸ਼ਟਰਮੰਡਲ ਖੇਡਾਂ। 2010 ਤੋਂ ਬਾਅਦ ਦੂਜੀ ਵਾਰ ਮੇਜ਼ਬਾਨੀ ਕਰੇਗਾ ਭਾਰਤ।
इस न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਦੇ ਨਾਲ। ਸੱਤ ਵਾਲੀਆਂ ਖਬਰਾਂ ਦੇ ਵਿੱਚ ਪੂਰੇ ਦਿਨ ਦਾ ਅਪਡੇਟ ਤੁਹਾਨੂੰ ਦਵਾਂਗੇ। ਖਬਰਾਂ ਦਿਨ ਭਰ ਦੀਆਂ ਅਹਿਮ ਪਤਾ ਲੱਗਦੀਆਂ ਨੇ ਸੱਤ ਵਾਲੀਆਂ ਖਬਰਾਂ ਦੇ ਵਿੱਚ।
ਮੈਂ ਸ਼ੁਰੂਆਤ ਕਰਾਂਗਾ ਔਰ ਸਭ ਤੋਂ ਪਹਿਲਾਂ ਗੱਲ ਕਰਦਾ ਹਾਂ ਜੋ ਫੇਰੀਆਂ ਨੂੰ ਲੈ ਕੇ ਬਵਾਲ ਇਸ ਸਮੇਂ ਪੰਜਾਬ ਦੇ ਵਿੱਚ ਹੋ ਰਿਹਾ ਹੈ। ਫੇਰੀਆਂ ਨੂੰ ਲੈ ਕੇ ਬਵਾਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ 3 ਦਿਨਾਂ ਦਾ 23 ਤਰੀਕ, 24 ਤੇ 25 ਤਰੀਕ ਨੂੰ 3 ਦਿਨਾਂ ਦੇ ਸਮਾਗਮ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਦੇ ਵੱਲੋਂ anandpur sahib ਦੀ ਧਰਤੀ ਦੇ ਉੱਤੇ ਕਰਵਾਏ ਗਏ। ਉਹਨਾਂ ਸਮਾਗਮਾਂ ਦੇ ਵਿੱਚ ਕੇਂਦਰ ਦੇ ਮੰਤਰੀ ਜਾਂ ਪ੍ਰਧਾਨ ਮੰਤਰੀ ਕੋਈ ਨਹੀਂ ਪਹੁੰਚਿਆ। ਇਨਫੈਕਟ ਵੱਖ-ਵੱਖ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ, ਉਹ ਨਹੀਂ ਪਹੁੰਚੇ। ਪਰ ਇਸ ਸਭ ਦੇ ਵਿਚਾਲੇ ਪੰਜਾਬ BJP ਪ੍ਰਧਾਨ ਸੁਨੀਲ ਜਾਖੜ ਨੇ ਆਮ ਆਦਮੀ ਪਾਰਟੀ ਤੇ ਪਲਟਵਾਰ ਕੀਤਾ ਹੈ। ਉਹਨਾਂ ਨੇ ਕਿਹਾ PM ਦੇ ਖਿਲਾਫ ਕੀਤੀਆਂ ਟਿੱਪਣੀਆਂ ਤੇ ਮਾਫੀ ਮੰਗੇ ਆਮ ਆਦਮੀ ਪਾਰਟੀ। ਸੁਨੀਲ ਜਾਖੜ ਕਹਿੰਦੇ ਨਜ਼ਰ ਆਏ ਤੇ ਕਿਹਾ ਕਿ ਜਨਤਕ ਤੌਰ ਤੇ ਮਾਫੀ ਆਮ ਆਦਮੀ ਪਾਰਟੀ ਨੂੰ ਮੰਗਣੀ ਚਾਹੀਦੀ ਹੈ। PM ਦੇ ਖਿਲਾਫ ਬਿਨਾਂ ਤੱਥਾਂ ਤੋਂ ਬਿਆਨ ਦਿੱਤੇ ਗਏ ਨੇ। ਦੇਸ਼ ਤੇ ਵਿਦੇਸ਼ਾਂ ਤੱਕ ਵੀ ਭਾਰਤ ਸਰਕਾਰ ਦੇ ਵੱਲੋਂ ਸਮਾਗਮ ਕਰਵਾਏ ਗਏ। ਤਾਂ ਸੁਨੀਲ ਜਾਖੜ ਦੇ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ। ਥੋੜੀ ਦੇਰ ਪਹਿਲਾਂ News18 ਦੇ ਨਾਲ ਜੁੜੇ ਸਨ, ਜਿਸ ਦੇ ਵਿੱਚ ਉਹਨਾਂ ਨੇ ਇਸ ਬਿਆਨ ਨੂੰ ਲੈ ਕੇ ਆਪਣਾ ਪੱਖ ਰੱਖਿਆ। ਇਸ ਸਮੇਂ ਸਾਡੇ ਨਾਲ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਅਰੋੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ News18 ਦੇ ਉੱਤੇ ਤੁਹਾਡਾ। ਜਨਤਕ ਤੌਰ ਦੇ ਉੱਤੇ ਮੁਆਫੀ ਮੰਗਣ ਨੂੰ ਜਾਖੜ, sunil jhakhar BJP ਦੇ ਪ੍ਰਧਾਨ ਪੰਜਾਬ ਦੇ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਜੋ ਟਿੱਪਣੀਆਂ ਕੀਤੀਆਂ ਪ੍ਰਧਾਨ ਮੰਤਰੀ ਨੂੰ ਲੈ ਕੇ ਉਹ ਗਲਤ ਹੈ ਤੇ ਜਨਤਕ ਮਾਫੀ ਮੰਗੋ।
ਨਹੀਂ, ਕੀ ਔਰ ਕਿਸ ਕਿਸ ਗੱਲ ਦੇ ਲਈ ਮਾਫੀ ਮੰਗੀ ਜਾਵੇ ਜੀ? ਉਲਟਾ ਚੋਰ ਕੋਤਵਾਲ ਕੋ ਡਾਂਟੇ। ਮਾਫੀ ਤਾਂ ਬਲਕਿ BJP ਨੂੰ ਮੰਗਣੀ ਚਾਹੀਦੀ ਹੈ, ਪ੍ਰਧਾਨ ਮੰਤਰੀ ਸਾਹਿਬ ਨੂੰ ਮੰਗਣੀ ਚਾਹੀਦੀ ਹੈ ਕਿ ਉਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਦੇ ਲਈ ਉਹਨਾਂ ਦੇ ਵਸਾਏ ਹੋਏ ਸ਼ਹਿਰ ਦੇ ਵਿੱਚ ਨਹੀਂ ਪਹੁੰਚੇ ਹੈਗੇ।
ਹੂੰ
ਮਾਫੀ ਤਾਂ BJP ਨੂੰ ਮੰਗਣੀ ਚਾਹੀਦੀ ਹੈ। ਉਲਟਾ ਕਹਿ ਰਹੇ ਨੇ ਉਹ ਸਾਨੂੰ। ਕਿਸ ਗੱਲ ਦੀ ਮਾਫੀ ਮੰਗੀ ਹੈ ਜੀ? ਕਿਉਂ ਮੰਗੀ ਹੈ? ਜਦੋਂ ਸਪਸ਼ਟ ਹੈ ਕਿ ਜੇ ਤਾਂ ਕੋਈ ਤੱਥਾਂ ਤੋਂ ਗਲਤ ਗੱਲ ਕੀ ਹੈ ਜੀ, ਅਸੀਂ ਇਨਵਾਈਟ ਕੀਤਾ ਤੇ ਇਨਵੀਟੇਸ਼ਨ ਦੇ ਬਾਵਜੂਦ ਵੀ ਉਹ ਨਹੀਂ ਆਏ ਹੈਗੇ। ਉਹ ਕੀ BJP ਦਾ ਕੋਈ ਲੀਡਰ ਵੀ ਨਹੀਂ ਆਇਆ ਹੈਗਾ?
ਹੂੰ
ਜੇ ਆਏ ਹੋਣ ਤਾਂ ਦੱਸੋ ਤੱਥਾਂ ਤੋਂ ਜੇ ਗਲਤ ਆ। ਸੋ ਇਸ ਕਰਕੇ ਉਹਨਾਂ ਨੂੰ ਕਹੋ, ਜਾਖੜ ਸਾਹਿਬ ਨੂੰ, ਮੇਰੇ ਸਤਿਕਾਰਯੋਗ ਨੇ, ਕਿ ਲੋਕਾਂ ਨੂੰ ਗੁੰਮਰਾਹ ਨਾ ਕਰੋ।
ਹੂੰ
ਤੱਥਾਂ ਤੋਂ ਪਰੇ ਦੀ ਗੱਲ ਤੁਸੀਂ ਕਰ ਰਹੇ ਹੋ।
ਹੂੰ ਅਰੋੜਾ ਜੀ, ਉਹਨਾਂ ਦੇ ਦੋ ਤੱਥ ਨੇ ਉਹਨਾਂ ਦੇ, ਜਾਂ ਕਹਾਂਗੇ ਦੋ ਪੁਆਇੰਟ ਨੇ ਜਿਨ੍ਹਾਂ ਦੇ ਉੱਤੇ ਥੋੜੀ ਦੇਰ ਪਹਿਲਾਂ ਹੀ ਸਾਡੇ ਨਾਲ ਜੁੜੇ ਸੀ, ਮੈਂ ਹੀ ਗੱਲਬਾਤ ਕਰ ਰਿਹਾ ਸੀ।
ਮਾਫੀ ਉਹਨਾਂ ਨੂੰ ਮੰਗਣੀ ਚਾਹੀਦੀ।
ਦੋ ਤੱਥਾਂ ਦੇ ਵਿੱਚ ਇੱਕ ਤਾਂ ਕਹਿੰਦੇ ਆ ਕਿ ਤੁਸੀਂ ਬਿਲਕੁਲ ਸਿਆਸਤ ਲਿਆ ਕੇ ਵਾੜ ਦਿੱਤੀ, ਤੁਸੀਂ ਇੱਕ ਸਾਂਝੀ ਸਟੇਜ ਤੱਕ ਨਹੀਂ ਬਣਾ ਸਕੇ anandpur sahib ਦੇ ਵਿੱਚ ਜਿੱਥੇ ਸਾਰੀਆਂ ਪਾਰਟੀਆਂ ਪਹੁੰਚਣ। ਐਸਜੀਪੀਸੀ ਦੀ ਸਟੇਜ ਹੁੰਦੀ ਤਾਂ ਅਸੀਂ ਸਾਰੇ ਪਹੁੰਚ ਜਾਂਦੇ। ਕਹਿੰਦੇ ਪ੍ਰਧਾਨ ਮੰਤਰੀ ਕੁਰੂਕਸ਼ੇਤਰ ਤਾਂ ਗਏ ਨੇ ਨਾ, ਲਾਲ ਕਿਲੇ ਤੇ ਤਾਂ ਪ੍ਰੋਗਰਾਮਸ ਹੋਏ ਨੇ, ਉੱਥੇ ਰਾਸ਼ਟਰਪਤੀ ਵੀ ਪਹੁੰਚੇ, ਤਾਂ ਫਿਰ ਤੁਸੀਂ ਇਸ ਨੂੰ ਪੰਜਾਬ ਦੇ ਨਾਲ ਨਫ਼ਰਤ ਵਾਲੀ ਸਿਆਸਤ ਕਰਕੇ ਕਿਉਂ ਜੋੜਿਆ?
ਨਹੀਂ, ਫਿਰ ਇੱਕ ਉਹ ਸਮਾਗਮ ਜਿਹੜੇ ਕਿ ਇੱਕ ਮਹੀਨੇ ਦੇ ਲਈ ਪੰਜਾਬ ਸਰਕਾਰ ਨੇ ਉਲੀਕੇ, ਇਹ ਪ੍ਰੋਗਰਾਮ ਆਮ ਆਦਮੀ ਪਾਰਟੀ ਦੇ ਨਹੀਂ ਸੀਗੇ ਜੀ।
ਜੀ।
ਪਲੀਜ਼ ਜਾਖੜ ਸਾਹਿਬ ਨੂੰ ਕਲੀਅਰ ਕਰ ਦਿਓ।
ਹੂੰ
ਇਹ ਪ੍ਰੋਗਰਾਮ ਪੰਜਾਬ ਦੇ 3 ਕਰੋੜ ਪੰਜਾਬੀਆਂ ਵੱਲੋਂ, ਹਰ ਧਰਮ ਮਜ਼ਹਬ ਫਿਰਕੇ ਦੇ 3 ਕਰੋੜ ਲੋਕਾਂ ਵੱਲੋਂ ਚੁਣੀ ਹੋਈ ਪੰਜਾਬ ਸਰਕਾਰ ਨੇ ਉਲੀਕੇ ਸੀਗੇ, ਜਿਹਦੇ ਵਿੱਚ ਹਰ ਧਰਮ ਮਜ਼ਹਬ ਫਿਰਕੇ ਦੇ ਜਿਹੜੇ ਆਗੂ ਨੇ, ਲੀਡਰ ਨੇ, ਸੰਤ ਸਮਾਜ ਦੇ ਲੋਕ ਨੇ, ਉਹ ਆਏ ਸੀਗੇ।
ਹੂੰ ਹੂੰ
ਇਹਦੇ ਵਿੱਚ ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੁਲਾਇਆ ਸੀਗਾ।
ਸੱਦਾ ਦਿੱਤਾ ਸੀਗਾ ਸਾਰੇ ਕੇਂਦਰ ਦੇ ਮੰਤਰੀਆਂ ਨੂੰ, ਸਾਰੇ ਮੁੱਖ ਮੰਤਰੀਆਂ ਨੂੰ। ਇਨਫੈਕਟ ਅਸੀਂ ਲੋਕ ਆਪ ਜਾ ਕੇ ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਆਪ ਇਨਵਾਈਟ ਕਰਕੇ ਆਏ ਸੀਗੇ ਸਾਰਿਆਂ ਨੂੰ, ਤੇ ਉਸ ਦੇ ਬਾਵਜੂਦ ਵੀ ਔਰ ਸਪਸ਼ਟ ਬਾਰ-ਬਾਰ ਇਹ ਕਹਿ ਚੁੱਕੇ ਸੀਗੇ ਕਿ ਜੀ ਇਹ ਇੱਕ ਮਹੀਨਾ ਅਸੀਂ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨੀ, ਸਿਰਫ ਔਰ ਸਿਰਫ ਗੁਰੂ ਸਾਹਿਬ ਦੀ ਜ਼ਿੰਦਗੀ ਦੀ, ਉਹਨਾਂ ਦੀ ਫਿਲਾਸਫੀ ਦੀ ਤੇ ਉਹਨਾਂ ਦੇ ਬਲੀਦਾਨ ਦੀ ਗੱਲ ਕਰਨੀ ਤੇ ਉਹਨੂੰ ਸਜਦਾ ਕਰਨਾ ਹੈ।
ਜੀ। ਹੂੰ
ਇਹਦੇ ਚ ਰਾਜਨੀਤੀ ਰਹਿ ਕਿੱਥੇ ਗਈ ਜੀ? ਰਾਜਨੀਤੀ ਤਾਂ ਉਹ ਕਰਦੇ ਨੇ ਕਿ ਬੁਲਾਏ ਤੇ ਵੀ ਆਉਂਦੇ ਹੈ ਨਹੀਂਗੇ।
ਹੂੰ
ਔਰ ਜੇ ਮੈਨੂੰ ਇੱਕ ਗੱਲ ਦੱਸੋ ਤੁਸੀਂ ਕਿ ਜੇ ਇੰਨੇ ਹੀ ਉਹਨਾਂ ਦਾ ਵੱਡਾ ਦਿਲ ਹੈ ਤੇ ਕੁਰੂਕਸ਼ੇਤਰ ਆ ਕੇ ਮੁੜ ਜਾਂਦੇ ਨੇ, ਉੱਥੋਂ 12 ਕੇ 15 ਮਿੰਟ ਦਾ ਫਲਾਈਂਗ ਟਾਈਮ ਹੈ anandpur sahib ਦਾ।
ਹੂੰ ਹੂੰ
ਕੁਰੂਕਸ਼ੇਤਰ ਦੇ ਵਿੱਚ ਵੀ ਉਹਨਾਂ ਨੇ ਆ ਕੇ ਜੇ ਗੁਰੂ ਸਾਹਿਬ ਦੀ ਗੱਲ ਕੀਤੀ, ਮੈਂ ਕਹਿੰਦਾ anandpur sahib ਦੀ ਧਰਤੀ ਤੇ ਆ ਕੇ ਨਤਮਸਤਕ ਹੋ ਜਾਂਦੇ ਤੇ ਸਾਰੀਆਂ ਗੱਲਾਂ ਉਹਦੇ ਵਿੱਚ ਹੀ ਆ ਜਾਂਦੀਆਂ, ਸਾਂਝੀਵਾਲਤਾ ਦਾ, ਭਾਈਚਾਰਕ ਸਾਂਝ ਦਾ।
ਹੂੰ ਨਹੀਂ, ਉਹ ਇਹੀ ਕਹਿ ਰਹੇ ਨੇ ਕਿ ਦੇਖੋ ਲਾਲ ਕਿਲੇ ਤੇ ਪ੍ਰੋਗਰਾਮ ਹੋ ਗਏ, ਦੇਸ਼ ਵਿਦੇਸ਼ ਦੇ ਵਿੱਚ ਭਾਰਤ ਸਰਕਾਰ ਨੇ ਵੀ ਪ੍ਰੋਗਰਾਮ ਕਰਾਏ, ਕੁਰੂਕਸ਼ੇਤਰ ਪਹੁੰਚ ਗਏ, ਤੇ ਫਿਰ ਇਹ ਪੰਜਾਬ ਵਿਰੋਧੀ ਜਾਂ ਫਿਰ ਨਫ਼ਰਤ ਵਾਲੀ ਗੱਲ ਤੁਸੀਂ ਲਿਆ ਕੇ ਸਮਾਗਮਾਂ ਨੂੰ ਸਿਆਸਤ ਦੇ ਨਾਲ ਜੋੜ ਦਿੱਤਾ।
ਨਹੀਂ, ਮੈਂ 25 ਤਾਰੀਖ ਤੱਕ ਨਹੀਂ ਨਾ ਗੱਲ ਕੀਤੀ ਜੀ, 26 ਤਾਰੀਖ ਨੂੰ ਸਵੇਰੇ ਕੀਤੀ ਹੈ।
ਜੀ। ਹੂੰ
24 ਨੂੰ ਜਦੋਂ ਅਸੀਂ ਸੈਸ਼ਨ ਦੇ ਵਿੱਚੋਂ ਨਿਕਲੇ ਸੀਗੇ ਉਦੋਂ ਵੀ ਸੀਐਮ ਸਾਹਿਬ ਨੇ ਕਿਹਾ ਸੀਗਾ ਵੀ ਸ਼ਾਇਦ ਪ੍ਰਮਾਤਮਾ ਇਹਨਾਂ ਨੂੰ ਸੁਮੱਤ ਬਖਸ਼ ਦੇ bjp ਵਾਲਿਆਂ ਨੂੰ, ਸ਼ਾਇਦ ਇੱਕ ਦਿਨ ਲਈ ਆ ਜਾਣ, ਇਹ ਇੱਕ ਦਿਨ ਬਚਦਾ ਸੀਗਾ।
ਹੂੰ
ਅਸੀਂ 25 ਸ਼ਾਮ ਤੱਕ ਕੋਈ ਗੱਲ ਨਹੀਂ ਕੀਤੀ।
ਜੀ
26 ਨੂੰ ਇਹ ਗੱਲ ਮੈਂ ਕਿਉਂ ਨਾ ਕਹਾਂ ਜੀ ਵੀ ਤੁਸੀਂ ਕੁਰੂਕਸ਼ੇਤਰ ਵੀ ਜਾ ਸਕਦੇ ਹੋ, ਤੁਸੀਂ ਲਾਲ ਕਿਲੇ ਤੇ ਵੀ ਜਾ ਸਕਦੇ ਹੋ, ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾ ਸਕਦੇ ਹੋ, ਸਾਰੇ ਕਿਤੇ ਜਾ ਸਕਦੇ ਹੋ, ਪਰ ਸ਼੍ਰੀ anandpur sahib ਨਹੀਂ ਆ ਸਕਦੇ ਹੈਗੇ।
ਜੀ। ਹੂੰ
ਉਹ anandpur sahib ਜਿਹੜਾ ਤੁਹਾਡਾ ਫਲਾਈਂਗ ਟਾਈਮ 15 ਮਿੰਟ ਦਾ ਹੈ ਤੇ ਜਿੱਥੋਂ 500 ਕਿਲੋਮੀਟਰ ਤੋਂ ਸ਼੍ਰੀਨਗਰ ਤੋਂ ਚੱਲ ਕੇ 500 ਕਸ਼ਮੀਰੀ ਪੰਡਿਤ ਆਏ ਸੀਗੇ ਪੰਡਿਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ, ਉਹ ਪੈਦਲ ਚੱਲ ਕੇ ਆ ਗਏ।
ਜੀ।
ਤੇ ਜਿੱਥੇ ਜਿਸ ਧਰਤੀ ਦੇ ਉੱਪਰ, ਜਿਸ ਧਰਤੀ ਨੂੰ ਸ਼ਹਿਰ ਨੂੰ ਉਹਨਾਂ ਨੇ ਆਪ ਵਸਾਇਆ ਔਰ ਜਿਸ ਸਮੇਂ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਉਹਨਾਂ ਦਾ ਸੀਸ ਹੈ ਜਿਹੜਾ ਉਹ ਵੀ anandpur sahib ਲੈ ਕੇ ਆਏ ਭਾਈ ਜੈਤਾ ਜੀ।
ਹੂੰ ਜੀ।
ਉੱਥੇ ਨਹੀਂ ਆਉਣਾ ਹੈਗਾ ਇਕੱਲਾ, ਕਿਉਂਕਿ ਉਹ ਪੰਜਾਬ 'ਚ ਹੈ, ਬਾਕੀ ਸਾਰੀਆਂ ਥਾਵਾਂ ਤੇ ਜਾਣਾ ਹੈ। ਇਹ ਕੀ ਰਿਫਲੈਕਟ ਕਰਦਾ ਜੀ, ਕੀ ਮੈਸੇਜ ਦਿੰਦਾ ਇਹ?
ਹੂੰ ਹੂੰ
ਆਹੀ ਸਵਾਲ ਮੈਂ ਕੀਤਾ ਉਹਨਾਂ ਨੂੰ। ਜੇ ਮੇਰੀ ਇੱਕ ਗੱਲ ਵੀ ਗਲਤ ਹੋਵੇ ਤਾਂ ਦੱਸੋ।
ਠੀਕ ਹੈ। ਚਲੋ ਮੈਂ ਇੱਕ ਹੋਰ ਚੀਜ਼ ਜਾਣਨੀ ਚਾਹ ਰਿਹਾ, ਤੁਸੀਂ ਕੇਂਦਰ ਦੇ ਸਾਰੇ ਮਤਲਬ ਕਾਫੀ ਮੰਤਰੀਆਂ ਨੂੰ ਵੀ ਸੱਦਾ ਭੇਜਿਆ ਸੀ ਨਿੱਜੀ ਤੌਰ ਦੇ ਉੱਤੇ, ਚਾਹੇ ਉਹਨਾਂ ਦੇ ਵਿੱਚ ਜਿਹੜੇ ਸਿੱਖ ਚਿਹਰੇ ਨੇ ਉਹ ਵੀ ਹੈਗੇ ਨੇ।
ਬਿਲਕੁਲ ਜੀ, ਅਸੀਂ ਇਸ ਗੁਰੂ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਇਕੱਲੇ ਕੋਈ ਸਿੱਖ ਭਾਈਚਾਰੇ ਦੇ ਗੁਰੂ ਥੋੜ੍ਹੇ ਸੀਗੇ, ਉਹ ਸਾਰਿਆਂ ਦੇ ਗੁਰੂ ਸੀਗੇ।
ਜੀ।
ਹਿੰਦ ਦੀ ਚਾਦਰ ਆਪਾਂ ਇਸੇ ਕਰਕੇ ਕਹਿਣਾ, ਉਹਨਾਂ ਨੇ ਤਾਂ ਸਾਰੇ ਧਰਮਾਂ ਮਜ਼ਹਬਾਂ ਫਿਰਕਿਆਂ ਨੂੰ ਇਕੱਠਾ ਕਰਕੇ ਸਲਾਮਤ ਰੱਖਣ ਦੇ ਲਈ ਆਪਦੀ ਕੁਰਬਾਨੀ ਦੇਤੀ।
ਹੂੰ ਹੂੰ
ਅਸੀਂ ਕੇਂਦਰ ਦੇ ਸਾਰੇ ਵਜ਼ੀਰਾਂ ਨੂੰ ਅਸੀਂ ਇਨਵਾਈਟ ਕੀਤਾ, ਅਸੀਂ ਸਾਰੇ ਮੁੱਖ ਮੰਤਰੀਆਂ ਨੂੰ ਖੁਦ ਆਪ ਸਾਰੇ ਮੰਤਰੀ ਦੋ ਦੋ ਚਾਰ ਚਾਰ ਸੀਐਮ ਦੀ ਅਸੀਂ ਡਿਊਟੀ ਲਈ ਸਾਰਿਆਂ ਨੇ ਤੇ ਜਾ ਕੇ ਇਨਵਾਈਟ ਕਰਕੇ ਆਏ।
ਹੂੰ ਹੂੰ
ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਪੰਜਾਬ ਦੇ ਵਿੱਚ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਮੈਂ ਸੁਖਬੀਰ ਸਿੰਘ ਬਾਦਲ ਜੀ ਨੂੰ ਇਨਵਾਈਟ ਕੀਤਾ, ਮੈਂ ਰਾਜਾ ਵੜਿੰਗ ਜੀ ਨੂੰ ਇਨਵਾਈਟ ਕੀਤਾ, ਮੈਂ sunil jhakhar ਜੀ ਨੂੰ ਇਨਵਾਈਟ ਕੀਤਾ, ਮੈਂ ਕਰੀਮਪੁਰੀ ਸਾਹਿਬ ਨੂੰ ਇਨਵਾਈਟ ਕੀਤਾ ਤੇ ਸੀਐਮ ਸਾਹਿਬ ਦੀ ਰਿਟਨ ਇਨਵੀਟੇਸ਼ਨ ਗਿਆ, ਉਹਨਾਂ ਕੋਲ ਲੈਟਰ ਗਈ ਤੇ ਮੈਂ ਇਨਵਾਈਟ ਕੀਤਾ।
ਹੂੰ
ਹੋਰ ਬਾਕੀ ਜਣੇ ਤਾਂ ਛੱਡੋ, ਜਾਖੜ ਸਾਹਿਬ ਆਪ ਨਹੀਂ ਆਏ ਹੈਗੇ।
ਹੂੰ
ਮੈਂ ਤੁਹਾਡਾ ਫੋਨ ਨੂੰ ਸੁਣ ਰਿਹਾ ਸੀਗਾ ਜਿਹੜਾ ਉਹਨਾਂ ਨੇ ਦਿੱਤਾ ਹੈ, ਉਹ ਕਹਿੰਦੇ ਵੀ ਮੈਂ ਤਾਂ ਅਮਨ ਅਰੋੜਾ ਨੂੰ ਨਾਲ ਦੀ ਨਾਲ ਹੀ ਕਹਿਤਾ ਸੀਗਾ ਵੀ ਅਸੀਂ ਤਾਂ ਸਮਾਗਮ ਆਪ ਕਰਾ ਰਹੇ ਹਾਂ।
ਜੀ ਜੀ
ਬਿਲਕੁਲ ਠੀਕ ਹੈ ਜੀ ਕਿਹਾ, ਪਰ ਉਹਨਾਂ ਨੇ ਇਹ ਨਹੀਂ ਕਿਹਾ ਵੀ ਅਮਨ ਜੀ ਮੈਂ ਤੁਹਾਡੇ ਪ੍ਰੋਗਰਾਮ ਚ ਆਊਂਗਾ ਤੇ ਤੁਸੀਂ ਮੇਰੇ ਪ੍ਰੋਗਰਾਮ ਚ ਆਇਓ। ਮੈਂ ਇਨਵਾਈਟ ਕਰ ਰਿਹਾ, ਫੋਨ ਕਰ ਰਿਹਾ ਉਹਨਾਂ ਨੂੰ, ਮੈਂ ਇਨਵਾਈਟ ਕਰ ਰਿਹਾ, ਉਹ ਤੇ ਆ ਨਹੀਂ ਰਹੇ ਤੇ ਮੈਨੂੰ ਇਨਵਾਈਟ ਕਰ ਨਹੀਂ ਰਹੇ ਆਪਦੇ ਪ੍ਰੋਗਰਾਮ ਦੇ ਵਿੱਚ।
ਹੂੰ ਹੂੰ ਅੱਛਾ, ਤੁਸੀਂ ਇਹ ਕਹਿ ਰਹੇ ਹੋ ਕਿ ਜੇ ਮੈਨੂੰ ਕਹਿ ਦਿੰਦੇ ਕਿ ਸਾਡਾ ਵੀ ਪ੍ਰੋਗਰਾਮ ਹੈ, ਤੁਸੀਂ ਵੀ ਆਇਓ, ਤਾਂ ਫਿਰ ਹੋ ਜਾਂਦਾ ਕਿ ਉਹ ਤੁਸੀਂ ਉਹਨਾਂ ਵਾਲੇ ਪਾਸੇ ਚਲੇ ਜਾਂਦੇ, ਉਹ ਤੁਹਾਡੇ ਵਾਲੇ ਪਾਸੇ ਆ ਜਾਂਦੇ।
ਸੋ ਇਸ ਕਰਕੇ ਮੈਂ ਕਹਿੰਦਾ ਜੀ ਮੈਂ 100% ਜਾਂਦਾ ਜੀ ਜੇ ਮੈਨੂੰ ਕਹਿੰਦੇ ਉਹ।
ਹੂੰ
ਉਹਨਾਂ ਤੇ ਇੱਕ ਵਾਰ ਵੀ ਨਹੀਂ, ਮੇਰੇ ਇਨਵਾਈਟ ਕਰਨ ਦੇ, ਸੱਦਾ ਦੇਣ ਦੇ ਬਾਵਜੂਦ ਵੀ ਮੈਂ ਇਨਵਾਈਟ ਕਰ ਰਿਹਾ, ਮੈਂ ਕਿਹਾ ਭਾਜੀ ਤੁਸੀਂ ਜ਼ਰੂਰ ਆਉਣਾ ਹੈ, ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ, ਇਹ 'ਚ ਕੋਈ ਪੋਲਿਟਿਕਸ ਨਹੀਂ, ਆਪਾਂ ਸਿਰਫ ਔਰ ਸਿਰਫ ਗੁਰੂ ਸਾਹਿਬ ਨੂੰ ਨਤਮਸਤਕ ਹੋਣਾ ਹੈ।
ਜੀ ਹੂੰ
ਕਹਿੰਦੇ ਅਮਨ ਅਸੀਂ ਤਾਂ ਆਪ ਪ੍ਰੋਗਰਾਮ ਕਰਾ ਰਹੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਉਹ ਵੀ ਕਰਾਓ, ਪਰ ਸਾਡੇ ਵਾਲੇ 'ਚ ਵੀ ਜ਼ਰੂਰ ਆਇਓ।
ਹੂੰ
ਉਹਨਾਂ ਨੇ ਇੱਕ ਵਾਰ ਵੀ ਮੈਨੂੰ ਮੋੜ ਕੇ ਨਹੀਂ ਕਿਹਾ ਵੀ ਅਮਨ ਛੋਟੇ ਵੀਰ ਤੁਸੀਂ ਵੀ ਮੇਰੇ ਪ੍ਰੋਗਰਾਮ ਦੇ ਵਿੱਚ ਆਇਓ।
ਹੂੰ
ਪ੍ਰੋਗਰਾਮ ਇਹ ਭਾਈ ਸਾਹਿਬ ਨਾ ਆਮ ਆਦਮੀ ਪਾਰਟੀ ਦਾ ਸੀ, ਨਾ ਇਹ BJP ਦਾ ਸੀ। ਪ੍ਰੋਗਰਾਮ ਜਦੋਂ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਕਰ ਰਹੇ ਹਾਂ ਤੇ ਫਿਰ ਤਾਂ ਹਰ ਕੋਈ ਹਰ ਕਿਤੇ ਜਾ ਸਕਦਾ ਹੈ।
ਹੂੰ
ਆਹੀ ਆਬਜੈਕਸ਼ਨ ਹੈ ਸਾਡਾ ਵੀ ਇਹਨਾਂ ਵਿੱਚੋਂ ਇੱਕ ਜਣਾ ਵੀ ਨਹੀਂ ਆਇਆ, ਔਰ ਇਹਦੇ ਬਾਵਜੂਦ, ਇਹ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਕੋਈ ਰਾਜਨੀਤੀ ਨਹੀਂ ਹੈ ਜੀ ਇਸ 'ਚ।
ਹੂੰ ਹੂੰ ਜੀ ਨਹੀਂ ਅਰੋੜਾ ਜੀ, ਦੇਖੋ ਜਿਹੜਾ ਤੁਸੀਂ ਜ਼ਿਕਰ ਕਰ ਦਿੱਤਾ ਕਿ ਅਸੀਂ ਸਾਰਿਆਂ ਨੂੰ ਇਨਵਾਈਟ ਕੀਤਾ, ਜਾਖੜ ਇਸ ਦੇ ਉੱਤੇ ਵੀ ਸਵਾਲ ਚੁੱਕ ਰਹੇ ਆ, ਕਹਿੰਦੇ ਕਿ ਦੇਖੋ ਤੁਸੀਂ ਤਾਂ ਸਟਾਲਿਨ ਦੇ ਕੋਲ ਵੀ ਗਏ, ਉਹਨਾਂ ਨੂੰ ਵੀ ਸੱਦਿਆ, ਉਹ ਤਾਂ ਬਹੁਤ ਕਰੀਬੀ ਨੇ, ਪਿਛਲੇ ਮਹੀਨੇ ਮੁੱਖ ਮੰਤਰੀ ਵੀ ਉੱਥੇ, ਕੁਝ ਮਹੀਨੇ ਪਹਿਲਾਂ ਮੁੱਖ ਮੰਤਰੀ ਵੀ ਉੱਥੇ ਗਏ ਹੋਏ ਸੀ, ਉਹ ਵੀ ਨਹੀਂ ਆਏ।
ਸਿਰਫ ਆਓ ਤੇ ਗੁਰੂ ਸਾਹਿਬ ਨੂੰ,
ਇਹ ਕੀ ਵਜ੍ਹਾ ਰਹੀ ਹੈ ਕਿ ਕੋਈ ਨਹੀਂ ਆਇਆ ਜਿਨ੍ਹਾਂ ਨੂੰ ਆਪਾਂ ਸੱਦਾ ਦਿੱਤਾ ਸੀ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ, ਜਿਹੜੇ ਨਾਨ BJP ਰੂਲਿੰਗ ਸਟੇਟਸ ਨੇ ਉਹ ਵੀ ਨਹੀਂ ਪਹੁੰਚੇ?
ਜਾਖੜ ਸਾਹਿਬ ਨੂੰ ਕਹੋ ਜੀ ਕਿ ਗੱਡੇ ਨਾਲ ਕੱਟਾ ਨਾ ਬੰਨਣ, ਉਹ ਆਪਦੀ ਤੇ ਆਪਦੀ ਪਾਰਟੀ ਦੀ ਗੱਲ ਕਰਨ ਵੀ BJP ਵਾਲਾ ਕਿਉਂ ਨਹੀਂ ਆਇਆ ਹੈਗਾ।
ਹੂੰ ਜੀ
ਜੇ ਉਹ ਕਹਿੰਦੇ ਨੇ ਵੀ ਮੁੱਖ ਮੰਤਰੀ ਸਟਾਲਿਨ ਦੇ ਸੱਦੇ ਤੇ ਗਏ ਸੀਗੇ ਤੇ ਹੁਣ ਸਟਾਲਿਨ ਸਾਹਿਬ ਨਹੀਂ ਆਏ ਹੈਗੇ ਇੱਥੇ, ਤੇ ਮੁੱਖ ਮੰਤਰੀ ਆਪੇ ਉਹਨਾਂ ਨੂੰ ਪੁੱਛ ਲੈਣਗੇ।
ਹੂੰ
ਮੇਰਾ ਉਹ ਸਵਾਲ ਨਹੀਂ ਹੈਗਾ, ਮੇਰਾ ਉਹ ਮਤਲਬ ਹੀ ਨਹੀਂ ਹੈਗਾ, ਨਾ ਉਹ ਮੇਰਾ ਪ੍ਰੈਰੋਗੇਟਿਵ ਹੈ। ਉਹ ਤਾਂ ਇੱਕ ਮੁੱਖ ਮੰਤਰੀ ਦੂਜੇ ਨੂੰ ਪੁੱਛ ਲੂਗਾ।
ਹੂੰ
ਇਹ ਕਿਉਂ ਨਹੀਂ ਆਏ ਹੈਗੇ, ਉਹਦੀ ਗੱਲ ਤੇ ਆਉਣ।
ਹੂੰ ਹੂੰ ਚਲੋ ਮੈਂ ਇੱਕ ਹੋਰ ਸਵਾਲ ਕਿ ਜੀ
ਆਪਦੀ ਗੱਲ ਛੱਡ ਕੇ ਹੋਰ ਪਾਸੇ ਗੱਲ ਲੈ ਕੇ ਜਾਣ ਦੇ ਇੰਨੇ ਕੱਚੇ ਨਹੀਂ ਹੈਗੇ, ਜਾਖੜ ਸਾਹਿਬ ਨੂੰ ਸਮਝਾਓ ਜੀ।
ਮੈਨੂੰ ਇੱਕ ਹੋਰ ਸਵਾਲ ਹੈ ਕਿ ਕੁਰੂਕਸ਼ੇਤਰ ਦੇ ਵਿੱਚ ਮੱਥਾ ਟੇਕਣਾ, ਗੁਰੂ ਸਾਹਿਬ ਨੂੰ ਨਤਮਸਤਕ ਹੋਣਾ ਤੇ anandpur sahib ਦੇ ਵਿੱਚ ਨਤਮਸਤਕ ਹੋਣਾ, BJP ਤਾਂ ਇਹੀ ਕਹਿ ਰਹੀ ਹੈ ਕਿ ਰਮਨੀਤ ਬਿੱਟੂ ਦੀ ਸਟੇਟਮੈਂਟ ਵੀ ਸੁਣੀ, ਉਹ ਕਹਿੰਦੇ ਉੱਥੇ ਵੀ ਤਾਂ ਹੋਏ ਨਤਮਸਤਕ, ਕਿ ਤੁਸੀਂ ਇਸ ਤਰੀਕੇ ਨਾਲ ਇਸ ਮੁੱਦੇ ਦੇ ਉੱਤੇ ਸਿਆਸਤ ਸ਼ੁਰੂ ਕਰ ਦਿੱਤੀ ਕਿ ਉਹਨਾਂ ਨੇ ਤਾਂ ਮੱਥਾ ਨਹੀਂ ਟੇਕਿਆ, ਕਿ ਉਹ ਤਾਂ ਉੱਥੇ ਨਤਮਸਤਕ ਹੋਏ, anandpur sahib ਨਤਮਸਤਕ ਹੋਏ, ਗੱਲ ਤਾਂ ਇੱਕੋ ਹੈ।
ਮੈਂ ਕਹਿੰਦਾ ਜੀ ਫਿਰ ਤਾਂ ਚਾਹੇ ਘਰੋਂ ਹੀ ਨਾ ਚੱਲਦੇ, ਫਿਰ ਤਾਂ ਉੱਥੇ ਨਤਮਸਤਕ ਹੋ ਜਾਂਦੇ। ਗੁਰੂ ਸਾਹਿਬ ਤਾਂ ਸਾਰੇ ਕਿਤੇ ਨੇ।
ਹੂੰ
ਗੁਰੂ ਸਾਹਿਬ ਨੇ ਸ਼ਹਾਦਤ ਤਾਂ ਫਿਰ ਦਿੱਲੀ ਦੇ ਵਿੱਚ ਹੀ ਦਿੱਤੀ ਸੀ, ਫਿਰ ਦਿੱਲੀਓਂ ਉੱਠ ਕੇ ਕੁਰੂਕਸ਼ੇਤਰ ਕੋਈ ਆਏ ਨੇ, ਫਿਰ ਤਾਂ ਉੱਥੇ ਹੀ ਘਰੀ ਮੱਥਾ ਟੇਕ ਲੈਂਦੇ ਗੁਰੂ ਸਾਹਿਬ ਨੂੰ।
ਜੀ
ਗੁਰੂ ਸਾਹਿਬ ਤਾਂ ਜਾਨੀ ਜਾਨ ਨੇ, ਹਰ ਕਣ ਕਣ ਦੇ ਵਿੱਚ ਪ੍ਰੈਜ਼ੈਂਟ ਨੇ ਉਹ ਤਾਂ।
ਹੂੰ ਬਿਲਕੁਲ।
ਇਹ please please Gaurav ji, please try to understand our emotions, ਸਾਡੇ ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਹੂੰ ਹੂੰ
ਇਹ ਇਕੱਲਾ ਮੈਂ ਨਹੀਂ ਨੋਟਿਸ ਕਰ ਰਿਹਾ। ਅੱਜ ਤੁਸੀਂ ਪੰਜਾਬੀ ਟ੍ਰਿਬਿਊਨ ਚੱਕ ਕੇ ਦੇਖੋ, ਪੰਜਾਬੀ ਟ੍ਰਿਬਿਊਨ ਨੇ ਵੀ ਲਿਖਿਆ ਕਿ ਇੱਕ ਅਹਿਮ ਮੌਕੇ ਤੋਂ ਪ੍ਰਧਾਨ ਮੰਤਰੀ ਆਉਣ ਤੋਂ ਖੁੰਝੇ।
ਹੂੰ
ਜੇ ਟ੍ਰਿਬਿਊਨ ਵਰਗਾ ਪੇਪਰ ਜੇ ਇਹ ਫੀਲ ਕਰ ਰਿਹਾ ਤਾਂ that means ਲੱਖਾਂ ਲੋਕ ਫੀਲ ਕਰ ਰਹੇ ਨੇ। ਜੇ ਉਹ ਆ ਜਾਂਦੇ, ਉਹਨਾਂ ਦਾ ਘਟਣਾ ਤਾਂ ਕੁਝ ਨਹੀਂ ਸੀਗਾ, ਬਲਕਿ ਸਾਡੇ ਸਮਾਗਮ ਦੇ ਵਿੱਚ ਆ ਕੇ ਸਾਨੂੰ ਫਿੱਕਾ ਪਾ ਜਾਂਦੇ।
ਹੂੰ
ਜਿੱਥੇ ਪ੍ਰਧਾਨ ਮੰਤਰੀ ਨੇ ਆ ਕੇ ਖੜ ਜਾਣਾ ਹੈ, ਉੱਥੇ ਬਾਕੀ ਸਾਰਿਆਂ ਨੇ ਫਿੱਕੇ ਪੈ ਜਾਣਾ।
ਹੂੰ ਹੂੰ
ਪਰ ਇਹ ਪੋਲੀਟੀਕਲ ਦਿਮਾਗ ਵੀ ਨਹੀਂ ਲਾਇਆ ਇਹਨਾਂ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਪ੍ਰੋਗਰਾਮ ਹੋਵੇ, ਇੱਕ ਸਰਕਾਰ ਦਾ ਹੋਵੇ, ਇੱਕ ਉਸ ਸਰਕਾਰ ਦਾ ਹੋਵੇ ਜਿਹੜੀ ਕਿ ਭਾਰਤ ਵਰਸ਼ ਦਾ ਹਿੱਸਾ, ਉਹ ਹਿੰਦੁਸਤਾਨ ਦਾ।
ਹੂੰ
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਮੋਦੀ ਸਾਹਿਬ ਕਿਉਂ ਨਹੀਂ ਆਏ ਹੈਗੇ ਕਿ ਹਿੰਦ ਦੀ ਚਾਦਰ ਦਾ ਪ੍ਰੋਗਰਾਮ ਹੋਵੇ, ਠੀਕ ਹੈ ਨਾ?
ਹੂੰ ਜੀ,
ਵਿਸ਼ਵ ਗੁਰੂ ਇਹ ਆਪਦੇ ਆਪ ਨੂੰ ਕਹਾਉਂਦੇ ਨੇ, ਜਿਹੜੇ ਅਸਲ ਦੇ ਵਿਸ਼ਵ ਦੇ ਗੁਰੂ ਨੇ, ਉਹਨਾਂ ਨੂੰ ਮੱਥਾ ਟੇਕਣ ਵੀ ਨਹੀਂ ਆਏ ਹੈਗੇ।
ਹੂੰ
ਤੇ ਜੇ ਆ ਜਾਂਦੇ ਤੇ ਆਪ ਹੀ ਸਾਰਾ ਕੁਝ ਕਵਰ ਕਰ ਲੈਂਦੇ।
ਹੂੰ
ਇਨਫੈਕਟ ਅਸੀਂ ਲੋਕ ਵੀ ਸ਼ਾਇਦ ਫਿੱਕੇ ਪੈ ਜਾਂਦੇ ਉਸ ਵਿੱਚ, ਪ੍ਰਧਾਨ ਮੰਤਰੀ ਸਾਹਿਬ ਆ ਕੇ ਨਤਮਸਤਕ ਹੋ ਕੇ ਗਏ ਨੇ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਇਹਨਾਂ ਦੀ ਇਹ ਰਾਜਨੀਤੀਕਰਨ ਇਹਨਾਂ ਨੇ ਕਰਤਾ ਨਾ ਆ ਕੇ।
ਹੂੰ ਹੂੰ
ਜੇ ਆ ਗਏ ਹੁੰਦੇ ਤੇ ਉੱਥੇ ਸਾਰੇ ਇੱਕ ਫਰੇਮ ਦੇ ਵਿੱਚ ਬੈਠੇ ਹੁੰਦੇ, ਪ੍ਰਧਾਨ ਮੰਤਰੀ ਵੀ, ਮੁੱਖ ਮੰਤਰੀ ਵੀ, ਪੰਜ ਚਾਰ ਪਾਰਟੀਆਂ ਦੇ ਪਾਰਟੀ ਦੇ ਪ੍ਰਧਾਨ ਵੀ, ਦੋ ਚਾਰ ਹੋਰ ਮੁੱਖ ਮੰਤਰੀ ਬੈਠੇ ਹੁੰਦੇ, ਤੇ ਲੱਗਦਾ ਕਿ ਹਾਂ ਉਸ ਗੁਰੂ ਨੂੰ ਨਮਨ ਕਰ ਰਹੇ ਨੇ ਸਾਰੇ, ਜਿਨ੍ਹਾਂ ਨੇ ਆਪ ਦਾ ਆਪ ਵਾਰਤਾ ਹਿੰਦੁਸਤਾਨ ਨੂੰ ਇਕੱਠਾ ਰੱਖਣ ਵਾਸਤੇ।
ਹੂੰ ਹੂੰ ਹੂੰ
ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹੂੰਗਾ ਕਿ ਜੀ ਜੇ ਗੁਰੂ ਸਾਹਿਬ ਨਾ ਹੁੰਦੇ ਤਾਂ ਹਿੰਦੁਸਤਾਨ ਨਾ ਹੁੰਦਾ, ਤੇ ਜੇ ਹਿੰਦੁਸਤਾਨ ਨਾ ਹੁੰਦਾ ਤੇ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਪ੍ਰਧਾਨ ਮੰਤਰੀ ਵਾਲੀ ਕੁਰਸੀ ਕਿੱਥੇ ਡਾਹੀ ਹੁੰਦੀ?
ਜੀ, ਹੂੰ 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 ਨਹੀਂ ਦੇਖੋ, ਉਹ ਤਾਂ ਬਿਲਕੁਲ ਹੈ।
ਇਹੀ ਸੋਚ ਲੈਂਦੇ ਤਾਂ ਜ਼ਰੂਰ ਆਉਂਦੇ ਉਹ।
ਮੈਂ ਇੱਕ ਹੋਰ ਚੀਜ਼ ਜਾਣਨੀ ਚਾਹੁੰਦਾ ਕਿ ਤੁਹਾਡਾ ਗਿਲਾ BJP ਦੇ ਨਾਲ ਜ਼ਿਆਦਾ ਹੈ, ਬਾਕੀ ਪਾਰਟੀਆਂ ਨਾਲ ਕਿਉਂ ਨਹੀਂ? ਤੁਸੀਂ ਕਿਹਾ ਕਿ ਮੈਂ ਸੁਖਬੀਰ ਬਾਦਲ ਨੂੰ ਵੀ ਇਨਵਾਈਟ ਕੀਤਾ, ਉਹ ਨਹੀਂ ਪਹੁੰਚੇ।
ਸਾਰਿਆਂ ਨਾਲ ਹੈ ਜੀ,
ਰਾਜਾ ਵੜਿੰਗ ਨੂੰ ਇਨਵਾਈਟ ਕੀਤਾ, ਉਹ ਨਹੀਂ ਪਹੁੰਚੇ।
ਸਾਰਿਆਂ ਨਾਲ ਹੈ, ਸਾਰਿਆਂ ਨਾਲ ਹੈ ਜੀ, ਸਾਰਿਆਂ ਨਾਲ ਹੈ।
ਹੂੰ ਤੁਸੀਂ BJP ਦੇ ਉੱਤੇ ਜ਼ਿਆਦਾ ਹਮਲਾਵਰ ਹੋ।
ਪਰ ਕਿਉਂਕਿ ਹਿੰਦ
ਮੈਨੂੰ ਲੱਗਦਾ ਕਿ ਲੀਡਰ ਆਫ ਆਪੋਜੀਸ਼ਨ ਜਿਹੜੇ ਪਾਰਲੀਮੈਂਟ ਦੇ ਵਿੱਚ ਹੈਗੇ ਨੇ ਰਾਹੁਲ ਗਾਂਧੀ, ਉਹਨਾਂ ਨੂੰ ਵੀ ਸੱਦਾ ਗਿਆ ਹੋਏਗਾ, ਉਹ ਵੀ ਨਹੀਂ ਪਹੁੰਚੇ।
ਕਿਉਂਕਿ ਜਿੰਨਾ ਨਹੀਂ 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 ਭਾਈ ਸਾਹਿਬ, ਗੱਲ ਸਮਝੋ ਇੱਕ ਮਿੰਟ।
ਹੂੰ
ਹਿੰਦੁਸਤਾਨ ਦੇ ਉੱਪਰ ਰਾਜ ਕੌਣ ਕਰ ਰਿਹਾ ਇਸ ਸਮੇਂ ਤੇ ਹਿੰਦੁਸਤਾਨ ਨੂੰ ਬਚਾਇਆ ਕਿਹਨੇ?
ਹੂੰ ਉਹ ਤਾਂ ਜੀ,
ਸਭ ਤੋਂ ਪਹਿਲਾਂ ਵੱਡਾ ਗਿਲਾ ਤਾਂ ਉਸੇ ਪ੍ਰਤੀ ਹੋਊਗਾ ਨਾ ਜੀ।
ਹੂੰ
ਬਾਕੀ ਦੇ ਨੇ ਜਿਹੜੇ, ਬਾਕੀ ਦਾ ਹਰੇਕ ਬੰਦੇ ਦੀ ਆਪਦੀ ਸੋਚ ਹੈ।
ਹੂੰ
ਸੋ ਮੇਰੇ ਕਹਿਣ ਦਾ ਮਤਲਬ ਹੈ ਗਿਲਾ ਉਹਨਾਂ ਪ੍ਰਤੀ ਡੈਫੀਨੇਟਲੀ ਸਾਰਿਆਂ ਪ੍ਰਤੀ ਹੈਗਾ ਜਿਹੜੇ ਨਹੀਂ ਆਏ ਹੈਗੇ, ਇਨਵੀਟੇਸ਼ਨ ਦੇ ਬਾਵਜੂਦ ਨਹੀਂ ਆਏ ਹੈਗੇ।
ਜੀ, ਹੂੰ ਚਲੋ ਅਰੋੜਾ ਜੀ, ਇੱਕ ਆਖਰੀ ਸਵਾਲ ਕਿ ਜੀ ਜੀ, ਤੁਹਾਨੂੰ ਲੱਗਦਾ ਕਿ ਸਟੇਜ ਉਸ ਤਰੀਕੇ ਦੀ ਬਣ ਨਹੀਂ ਪਾਈ ਜਿਵੇਂ ਤੁਸੀਂ ਉਮੀਦ ਕਰ ਰਹੇ ਸੀਗੇ?
ਆਉਂਦੇ ਤਾਂ ਚੰਗਾ ਲੱਗਦਾ ਸਾਨੂੰ ਤੇ ਪੰਜਾਬ ਨੂੰ ਵੀ ਚੰਗਾ ਲੱਗਦਾ। ਤੇ ਇੱਕ ਜੋ ਆਪਾਂ ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ ਜੀ,
ਕਿਉਂਕਿ ਆਮ ਤੌਰ ਤੇ ਅਜਿਹੇ ਧਾਰਮਿਕ ਸਮਾਗਮਾਂ ਦੇ ਵਿੱਚ ਮੈਂ ਜਾਖੜ ਸਾਹਿਬ ਨੂੰ ਵੀ ਇਹ ਸਵਾਲ ਕੀਤਾ ਸੀ ਕਿ ਜਦੋਂ ਆਸਥਾ ਦਾ ਜਾਂ ਧਰਮ ਦਾ ਜ਼ਿਕਰ ਹੁੰਦਾ ਤਾਂ ਫਿਰ ਸਿਆਸੀ ਵਿਚਾਰਧਾਰਾ ਨੂੰ ਪਿੱਛੇ ਛੱਡ ਕੇ ਕਈ ਵਾਰ ਪੋਲੀਟੀਕਲ ਪਾਰਟੀਆਂ ਦੇ ਆਗੂ ਸਟੇਜਾਂ ਦੇ ਉੱਤੇ ਇਕੱਠੇ ਨਜ਼ਰ ਆਉਂਦੇ ਨੇ।
ਨਹੀਂ
ਜੇ 350ਵੇਂ ਦਿਹਾੜੇ ਦੇ ਉੱਤੇ, ਸ਼ਹੀਦੀ ਦਿਹਾੜੇ ਤੇ ਇਕੱਠੇ ਹੁੰਦੇ ਤਾਂ ਵੱਖਰੀ ਗੱਲ ਹੁੰਦੀ, ਪਰ ਉਹ ਕਹਿੰਦੇ ਕਿ ਤੁਹਾਡੀ ਜ਼ਿੰਮੇਵਾਰੀ ਹੈ, ਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਸਾਰਿਆਂ ਨੂੰ ਇਕੱਠੇ ਇੱਕ ਸਟੇਜ ਦੇ ਉੱਤੇ ਨਹੀਂ ਲੈ ਕੇ ਆ ਸਕੇ। ਤੁਸੀਂ ਐਸਜੀਪੀਸੀ ਤੋਂ ਵੱਖਰੀ ਸਟੇਜ ਲਾਈ ਤਾਂ ਫਿਰ ਸਾਰਿਆਂ ਨੇ ਆਪਣੀ ਆਪਣੀ ਸਟੇਜ ਲਗਾ ਲਈ।
ਮੈਨੂੰ ਤੁਸੀਂ ਇੱਕ ਗੱਲ ਸਮਝਾਓ ਜੀ, ਤੁਸੀਂ ਰਾਹੁਲ ਜੀ, ਮੈਂ ਅਮਨ ਅਰੋੜਾ ਕੀ ਕਹਿੰਦਾ ਛੱਡ ਦੋ ਉਸ ਗੱਲ ਨੂੰ, ਜਾਂ ਜਾਖੜ ਸਾਹਿਬ ਕੀ ਕਹਿੰਦਾ ਛੱਡ ਦੋ ਉਸ ਗੱਲ ਨੂੰ। ਮੈਨੂੰ ਤੁਸੀਂ ਇੱਕ ਗੱਲ ਕਹੋ ਕਿ ਅਮਨ ਜੀ, ਤੁਹਾਡੇ ਪ੍ਰੋਗਰਾਮ ਦੇ ਵਿੱਚ ਜਾਂ ਤੁਹਾਡੀ ਸੋਚ ਦੇ ਵਿੱਚ ਜਾਂ ਤੁਹਾਡੀ ਨੀਅਤ ਦੇ ਵਿੱਚ ਆਹ ਕਮੀ ਸਾਨੂੰ ਨਜ਼ਰ ਆਈ ਤੇ ਜਿਹਦੀ ਵਜ੍ਹਾ ਕਰਕੇ ਬਾਕੀ ਪਾਰਟੀਆਂ ਦੇ ਲੀਡਰ ਨਹੀਂ ਪਹੁੰਚੇ ਹੈਗੇ, ਦੱਸੋ ਮੈਨੂੰ, ਦੱਸੋ।
ਠੀਕ ਹੈ, ਮਤਲਬ ਤੁਸੀਂ ਕਹਿ ਰਹੇ ਹੋ ਮੈਂ ਆਪਣੀ ਤਰਫ ਤੋਂ ਅਸੀਂ 100% ਦਿੱਤਾ।
ਐਸਜੀਪੀਸੀ ਐਸੀ ਸੁਣੋ, ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜੀ।
ਠੀਕ ਹੈ, ਬਿਲਕੁਲ।
ਜਦੋਂ ਮੈਂ ਤੁਹਾਨੂੰ ਕਹਿ ਰਿਹਾ ਵੀ ਸਾਰਿਆਂ ਨੂੰ ਇਨਵਾਈਟ ਕੀਤਾ, ਫਿਰ ਵੀ ਕੋਈ ਨਹੀਂ ਆਇਆ।
ਹੂੰ
ਐਸਜੀਪੀਸੀ ਦਾ ਹੁਣ ਮੈਨੂੰ ਇੱਕ ਗੱਲ ਹੋਰ ਦੱਸੋ, ਮੈਂ ਐਸਜੀਪੀਸੀ ਨੂੰ ਪੁੱਛਣਾ ਚਾਹੁੰਦਾ, ਬੜੀ ਸਤਿਕਾਰਯੋਗ ਸੰਸਥਾ ਹੈ, ਮੈਂ ਪੁੱਛਣਾ ਚਾਹੁੰਦਾ ਵੀ ਐਸਜੀਪੀਸੀ ਤਾਂ ਸਾਨੂੰ ਕਹਿੰਦੀ ਸੀ ਵੀ ਇਹ ਕੰਮ ਸਰਕਾਰਾਂ ਦੇ ਨਹੀਂ ਹੁੰਦੇ, ਕਿਉਂ ਨਹੀਂ ਹੁੰਦੇ ਜੀ?
ਹੂੰ
ਕੀ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਉਹ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਜੋੜਦੇ? ਇਹ ਸਰਕਾਰ ਦਾ ਕੰਮ ਕਿਉਂ ਨਹੀਂ ਹੋ ਸਕਦਾ ਹੈਗਾ?
ਹੂੰ
ਤੇ ਫਿਰ ਜੇ ਆਪਾਂ ਗੁਰੂ ਸਾਹਿਬ ਦੀ ਗੱਲ ਕਰ ਰਹੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਦੀ, ਉਹ ਇਕੱਲੇ ਸਿੱਖ ਧਰਮ ਦੇ ਸੀਗੇ ਜਾਂ ਪੂਰੀ ਇਨਸਾਨੀਅਤ ਦੇ ਸੀਗੇ?
ਜੀ। ਹੂੰ
ਐਸਜੀਪੀਸੀ ਗੱਲ ਕਰਦੀ ਹੋਊਗੀ ਇਕੱਲੀ ਸਿੱਖ ਧਰਮ ਦੀ। ਪੰਜਾਬ ਸਰਕਾਰ ਹਰ ਧਰਮ, ਮਜ਼ਹਬ, ਫਿਰਕੇ, ਹਰ ਜਾਤੀ ਪਾਤੀ ਦੇ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ।
ਹੂੰ
ਇਨਫੈਕਟ ਉਹਨਾਂ ਨਾਲੋਂ ਵੀ ਪਹਿਲਾਂ ਪੰਜਾਬ ਸਰਕਾਰ ਦਾ ਹੱਕ ਬਣਦਾ ਸੀਗਾ ਜਿਹੜਾ ਕਿ ਅਸੀਂ ਅਦਾ ਕੀਤਾ, ਨਾ ਅਸੀਂ ਉਹਨਾਂ ਤੇ ਆਬਜੈਕਸ਼ਨ ਕੀਤਾ ਤੇ ਉਹਨਾਂ ਨੇ ਸਾਡੇ ਤੇ ਕਿਉਂ, ਤਾਂ ਮੇਰੇ ਤੋਂ ਸਮਝ ਨਹੀਂ ਆਈ ਹੈਗੀ ਅਜੇ ਤੱਕ।
ਹੂੰ ਹੂੰ ਠੀਕ ਹੈ ਜੀ।
ਤੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਜੀ ਕਿ ਜਦੋਂ ਤੁਸੀਂ ਜਿੰਨੇ ਵੱਡੇ ਹੁੰਦੇ ਹੋ ਨਾ ਜੀ, ਓਨਾ ਤੁਹਾਨੂੰ ਦਿਲ ਵੱਡਾ ਰੱਖਣਾ ਚਾਹੀਦਾ ਤਾਂ ਕਿ ਸਾਰਿਆਂ ਨੂੰ ਬੁੱਕਲ ਦੇ ਵਿੱਚ ਤੁਸੀਂ ਲੈ ਕੇ ਚੱਲ ਸਕੋ।
ਜੀ। ਹੂੰ
ਜੇ ਤੁਸੀਂ ਆਪ ਹੀ ਦਿਲ ਛੋਟਾ ਰੱਖੋਗੇ ਤੇ ਫਿਰ ਭਾਈ ਆਹੀ ਹੋਊਗਾ ਜੋ ਹੁਣ ਹੋ ਰਿਹਾ।
ਹੂੰ ਚਲੋ, ਮਤਲਬ ਤੁਹਾਡੀ ਸਟੇਟਮੈਂਟ ਇਹੀ ਹੈ ਕਿ ਦਿਲ ਛੋਟਾ ਦਿਲ ਵੱਡਾ ਨਹੀਂ ਕੀਤਾ ਗਿਆ BJP ਜਾਂ ਕੇਂਦਰ ਦੀ ਸਰਕਾਰ ਜਾਂ ਸਿੱਧਾ ਪ੍ਰਧਾਨ ਮੰਤਰੀ ਦੇ ਵੱਲੋਂ। ਜੇ ਉਹ ਇੱਥੇ ਆਉਂਦੇ ਤਾਂ ਡੈਫੀਨਿਟਲੀ ਚੰਗਾ ਤਾਂ ਲੱਗਦਾ, ਉਸ ਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ, ਸਭ ਨੂੰ ਵਧੀਆ ਲੱਗਦਾ, ਪੰਜਾਬ ਨੂੰ ਵੀ ਵਧੀਆ ਲੱਗਦਾ।
ਸਾਨੂੰ ਆਪ ਨੂੰ ਚੰਗਾ ਲੱਗਦਾ ਜੀ।
ਸ਼ੁਕਰੀਆ ਅਮਨ ਅਰੋੜਾ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ।
ਬਿਲਕੁਲ, ਮਿਹਰਬਾਨੀ।
ਅਮਨ ਅਰੋੜਾ ਜਾਖੜ ਦੇ ਉੱਤੇ, sunil jhakhar ਤੇ ਪਲਟਵਾਰ ਕਰਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਜਨਤਕ ਤੌਰ ਤੇ ਮਾਫੀ ਕਿਹੜੀ ਚੀਜ਼ ਦੀ ਮੰਗੀ ਹੈ। ਅਮਨ ਅਰੋੜਾ ਫਿਰ ਦੁਬਾਰਾ ਜ਼ਿਕਰ ਕਰ ਰਹੇ ਨੇ, ਕਹਿੰਦੇ ਕਿ ਮੈਂ ਤਾਂ ਇਕੱਲੇ ਇਕੱਲੇ ਜਿਹੜੇ ਪਾਰਟੀ ਪ੍ਰਧਾਨ ਨੇ ਸੂਬੇ ਦੇ, ਉਹਨਾਂ ਨੂੰ ਫੋਨ ਕਰਕੇ ਸੱਦਾ ਦਿੱਤਾ ਪਰ ਉਹ ਨਹੀਂ ਪਹੁੰਚੇ। ਵੈਸੇ ਆਮ ਤੌਰ ਤੇ ਸੱਦਾ ਕਿਸ ਤਰੀਕੇ ਨਾਲ ਦਿੱਤਾ ਜਾਂਦਾ? ਸੱਦਾ ਦੇਣ ਦਾ ਇਹੀ ਤਰੀਕਾ ਹੁੰਦਾ ਹੈ ਕਿ ਤੁਸੀਂ ਇਨਵੀਟੇਸ਼ਨ ਭੇਜ ਦਿੱਤਾ ਜਾਂ ਫਿਰ ਪਹੁੰਚਾ ਦਿੱਤਾ ਤੇ ਉਸ ਤੋਂ ਬਾਅਦ ਤੁਸੀਂ ਜਦੋਂ ਮਤਲਬ ਪਰਸਨਲੀ ਤੌਰ ਦੇ ਉੱਤੇ ਕਿਸੇ ਨੂੰ ਕਾਲ ਕਰਕੇ ਇਨਵਾਈਟ ਕਰਦੇ ਹੋ ਤਾਂ ਬੰਦਾ ਕਹਿੰਦਾ ਠੀਕ ਹੈ ਯਾਰ, ਉਹਨਾਂ ਨੇ ਮੈਨੂੰ ਬਹੁਤ ਪਿਆਰ ਨਾਲ ਸਤਿਕਾਰ ਨਾਲ ਸੱਦਿਆ ਤੇ ਮੈਂ ਜਾਵਾਂਗਾ। ਅਮਨ ਅਰੋੜਾ ਕਹਿ ਰਹੇ ਨੇ ਕਿ ਅਸੀਂ ਤਾਂ ਇਹ ਕਰ ਦਿੱਤਾ, ਹੁਣ ਦੂਜੇ ਪਾਸੇ ਪਾਰਟੀਆਂ ਦੇ ਆਗੂ ਨਹੀਂ ਪਹੁੰਚੇ ਤਾਂ ਇੱਕ ਵੱਡਾ ਸਵਾਲ ਹੈ। ਪਰ ਇੱਥੇ ਇੱਕ ਹੋਰ ਇੰਪੋਰਟੈਂਟ ਚੀਜ਼ ਹੈ ਕਿ ਮੁੱਖ ਮੰਤਰੀ ਤਾਂ ਵੱਖ-ਵੱਖ ਸਟੇਟਾਂ ਦੇ, ਕਈ ਸਟੇਟਾਂ ਦੇ ਵਿੱਚ ਅਜਿਹੇ ਨੇ ਜਿਹੜੇ ਜਿੱਥੇ ਨਾਨ BJP ਸਰਕਾਰਾਂ ਨੇ। ਇੱਕ ਤਾਂ ਸਾਡੇ ਗੁਆਂਢ ਦੇ ਵਿੱਚ ਹੈ, ਹਿਮਾਚਲ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਸੁਖਵਿੰਦਰ ਸੁੱਖੂ ਉੱਥੇ ਮੁੱਖ ਮੰਤਰੀ ਹੈਗੇ ਨੇ। ਇੱਕ ਗਠਜੋੜ ਦੀ ਸਰਕਾਰ ਹੈ ਜੰਮੂ ਕਸ਼ਮੀਰ ਦੇ ਵਿੱਚ, ਉਹ ਵੀ ਸਾਡਾ ਗੁਆਂਢੀ ਸੂਬਾ ਹੈ, ਉੱਥੇ ਉਮਰ ਅਬਦੁੱਲਾ ਇਸ ਸਮੇਂ ਮੁੱਖ ਮੰਤਰੀ ਨੇ, ਤਾਂ ਉਹ ਵੀ ਨਹੀਂ ਪਹੁੰਚੇ। ਇਹ ਤਾਂ ਇੱਕ ਬਹੁਤ ਵੱਡਾ ਕੁਐਸਚਨ ਮਾਰਕ ਹੈ ਕਿ ਆਖਿਰ ਕਿਉਂ ਨਹੀਂ ਆਏ। ਔਰ ਖੈਰ ਕੁੱਲ ਮਿਲਾ ਕੇ ਦੁਨੀਆ ਚੱਲਦੀ ਹੈ ਔਰ ਸਮਾਗਮ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੋਏ ਨੇ, ਪਰ ਇਸ ਮੁੱਦੇ ਦੇ ਉੱਤੇ ਹੁਣ ਸਿਆਸਤ ਖੂਬ ਹੋ ਰਹੀ।
ਕਿਸੇ ਹੋਰ ਤੇ ਤਾਂ ਕਰਨ। ਕਹਿੰਦੇ ਮੈਂ ਨਿਯੁਕਤਾ ਦਿੱਤਾ ਸੀਗਾ, ਨਿਯੁਕਤਾ ਤਾਂ ਪ੍ਰਧਾਨ ਮੰਤਰੀ ਨੇ ਸਾਰੇ ਮੁੱਖ ਮੰਤਰੀਆਂ ਨੂੰ ਦਿੱਤਾ ਸੀ। ਕੀ ਮਤਲਬ ਆਏ ਨਹੀਂ ਤਾਂ ਮਤਲਬ ਸਾਰੇ ਪੰਜਾਬ ਦੇ ਪ੍ਰਤੀ ਨਫ਼ਰਤ ਕਰਦੇ?
ਹੂੰ
ਇਹਨਾਂ ਨੇ ਵਰਡ ਜਿਹੜਾ ਇਸਤੇਮਾਲ ਕੀਤਾ ਸੀ ਵੀ ਸਿੱਖਾਂ ਪ੍ਰਤੀ ਤੇ ਪੰਜਾਬ ਪ੍ਰਤੀ ਨਫ਼ਰਤ ਹੈ।
ਹੂੰ
ਆਹ ਨਫ਼ਰਤ ਦੀ ਜਿਹੜੇ ਆਏ ਸਾਰੇ ਨਫ਼ਰਤ ਨਹੀਂ ਕਰਕੇ। ਸਟਾਲਿਨ ਸਾਹਿਬ ਦਾ ਮੈਂ ਮੈਂਸ਼ਨ ਕੀਤਾ, ਉਦੋਂ ਤਾਂ ਹੜ੍ਹ 'ਚ ਛੱਡ ਕੇ ਗਏ ਸੀਗੇ, ਉਹਨਾਂ ਨੂੰ ਨਿੱਜੀ ਤੌਰ ਤੇ ਜਾ ਕੇ ਇਨਵਾਈਟ ਕਰਕੇ ਆਏ ਮੁੱਖ ਮੰਤਰੀ ਸਾਹਿਬ, ਆਏ ਤੇ ਨਹੀਂ।
ਹੂੰ
ਪਰ ਮੇਰਾ ਮੰਨਣਾ ਉਹਨਾਂ ਦੇ ਸਾਰੇ ਹਿੰਦੁਸਤਾਨ ਦੇ ਇੱਕ ਇੱਕ ਬੱਚੇ ਦੇ ਮਨ 'ਚ ਜਿਹੜੀ ਸ਼ਰਧਾ ਭਾਵਨਾ ਹੈ ਗੁਰੂ ਮਹਾਰਾਜ ਦੀ ਹਿੰਦੀ ਚਾਦਰ ਤੇ ਸਾਰੇ ਗੁਰੂ ਮਹਾਰਾਜਾਂ ਪ੍ਰਤੀ, ਉਹ ਹਲਕੀ ਗੱਲ ਪੰਜਾਬੀਆਂ ਨੂੰ ਸ਼ੋਭਾ ਨਹੀਂ ਦਿੰਦੀ।
ਹੂੰ ਜੀ
ਤੇ ਪੰਜਾਬ ਦੇ ਮੁੱਖ ਮੰਤਰੀ ਦੇ ਦੇਖ ਰੇਖ 'ਚ ਇਹ ਜਿਹੀਆਂ ਗੱਲਾਂ ਕੀਤੀਆਂ ਜਾਣ, ਸ਼ੋਭਾ ਨਹੀਂ ਦਿੰਦਾ।
ਹੂੰ
ਮੈਂ ਤਾਂ ਉਹਨਾਂ ਨੂੰ ਆਹੀ ਕਹੂੰਗਾ,
ਨਹੀਂ, ਪਰ ਜਾਖੜ ਸਾਹਿਬ, ਉਹਨਾਂ ਦਾ ਤਰਕ ਇਹ ਵੀ ਹੈ ਕਿ ਦੇਖੋ ਕੁਰੂਕਸ਼ੇਤਰ ਆ ਗਏ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਤਾਂ ਬਾਈ ਏਅਰ ਹੀ ਆਣਾ ਹੁੰਦਾ, ਕਿ 15 ਤੋਂ 20 ਮਿੰਟ ਦੀ ਫਲਾਈਟ ਸੀ ਉੱਥੋਂ anandpur sahib ਆਉਣ ਦੀ, ਕਿ ਪੰਜਾਬੀਆਂ ਨੂੰ ਸ਼ਾਇਦ ਵਧੀਆ ਲੱਗਦਾ ਕਿ ਉਹ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਗੁਰੂ ਜੀ ਨੂੰ ਨਤਮਸਤਕ ਹੁੰਦੇ।
ਆਉਣਾ ਤਾਂ ਉਹਨਾਂ ਨੇ ਹੈ ਸਾਹਿਬ ਉਸ 'ਚ ਤੁਹਾਡਾ ਕੀ ਖਿਆਲ ਹੈ? ਨਹੀਂ ਤੇ ਸਾਹਿਬ ਉਹਨਾਂ ਨੇ ਆ ਕੇ ਪੰਜਾਬੀਆਂ ਤੋਂ ਉਦੋਂ ਹੀ ਬਹੁਤ ਵਧੀਆ ਲੱਗਿਆ ਜਦੋਂ ਆ ਲਾਂਘਾ ਖੋਲਤਾ ਸਾਹਿਬ।
ਹੂੰ
ਜਿਹੜੀ ਅਰਦਾਸ ਕਰਦੇ ਹਾਂ ਆਪਾਂ ਇੰਨੇ ਸਾਲਾਂ ਤੋਂ, ਆਜ਼ਾਦੀ ਤੋਂ ਲੈ ਕੇ ਸਾਡੇ ਗੁਰੂ ਧਾਮ ਜਿਹੜੇ ਤੋਂ ਸਾਡੇ ਵਿਛੋੜੇ ਗਏ ਆ, ਉਹਨਾਂ ਦੀ ਸੰਭਾਲ ਦੇਖ ਰੇਖ ਸਾਨੂੰ ਮੌਕਾ ਮਿਲੇ, ਉਹ ਕਿਹਨੇ ਲੈ ਕੇ ਦਿੱਤਾ ਸਾਹਿਬ?
ਜੀ ਹੂੰ
ਉਹਨਾਂ ਤੇ ਇਲਜ਼ਾਮ ਲਾ ਰਹੇ ਸਨ।
ਹੂੰ
ਧੰਨਵਾਦ ਕਰਨ ਦੀ ਬਜਾਏ ਗੁਰੂ ਮਹਾਰਾਜ ਦੇ ਪ੍ਰਤੀ ਸ਼ਰਧਾ ਨੂੰ ਲੈ ਕੇ ਸਵਾਲ ਚੱਕਦੇ। ਤੁਸੀਂ ਰਾਜਨੀਤਿਕ ਛੀਂਟਾਕਸ਼ੀ ਕਰੋ, ਪਰ ਆਹ ਗੱਲ ਕਹਿਣੀ ਵੀ ਪੰਜਾਬੀਆਂ ਨਾਲ ਤੇ ਸਿੱਖਾਂ ਨਾਲ ਤੇ ਪੰਜਾਬ ਨਾਲ ਨਫ਼ਰਤ ਹੈ, ਇਹ ਘਟੀਆ ਸੋਚ ਹੈ ਸਾਹਿਬ।
ਨਜ਼ਰ ਆ ਰਹੀ ਹੈ। ਸਭ ਦੇ ਵਿਚਾਲੇ ਅਸੀਂ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਾਂਗੇ। ਫਾਜ਼ਿਲਕਾ ਦੇ ਪਿੰਡ ਟਾਹਲੀਵਾਲਾ ਨੇੜੇ ਸੜਕ ਹਾਦਸਾ ਹੋਇਆ। ਬੱਸ ਤੇ ਕੈਂਟਰ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ। ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਦੀ ਖਬਰ ਆ ਰਹੀ ਹੈ ਔਰ ਹਾਦਸੇ ਦੇ ਵਿੱਚ ਕਈ ਲੋਕ ਜ਼ਖਮੀ ਵੀ ਦੱਸੇ ਜਾ ਰਹੇ ਨੇ। ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਫਾਜ਼ਿਲਕਾ ਤੋਂ ਇਹ ਮੰਦਭਾਗੀ ਖਬਰ ਹੈ, ਅਨਫੋਰਚੂਨੇਟ। ਪਿੰਡ ਟਾਹਲੀਵਾਲਾ ਨੇੜੇ ਸੜਕ ਹਾਦਸਾ ਹੋਇਆ, ਬੱਸ ਅਤੇ ਕੈਂਟਰ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ। ਹਸਪਤਾਲ ਦੀਆਂ ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬੱਸ ਤੇ ਕੈਂਟਰ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ ਔਰ ਇਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ, ਜੋ ਹੁਣ ਤੱਕ ਸਾਡੇ ਕੋਲ ਜਾਣਕਾਰੀ ਹੈ। ਕਈ ਲੋਕ ਜ਼ਖਮੀ ਹੋਏ ਨੇ ਔਰ ਬਹੁਤ ਭਿਆਨਕ ਟੱਕਰ ਸੀ। ਕਈ ਲੋਕ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪੀਟਲਾਈਜ਼ ਕਰਵਾਇਆ ਗਿਆ, ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਕਈਆਂ ਦੀ ਹਾਲਤ ਇਸ ਸਮੇਂ ਗੰਭੀਰ ਵੀ ਦੱਸੀ ਜਾ ਰਹੀ ਹੈ। ਤਾਂ ਫਾਜ਼ਿਲਕਾ ਦੇ ਹਸਪਤਾਲ ਦੀਆਂ ਇਹ ਤਸਵੀਰਾਂ, ਜਿੱਥੇ ਇੱਕ ਬੱਸ ਅਤੇ ਕੈਂਟਰ ਦੇ ਵਿਚਾਲੇ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਟੱਕਰ ਦੀ ਵਜ੍ਹਾ ਕੀ ਹੈ ਅਜੇ ਤੱਕ ਸਪਸ਼ਟ ਨਹੀਂ ਹੋ ਸਕਿਆ ਕਿ ਓਵਰ ਸਪੀਡ ਸੀ ਜਾਂ ਕੋਈ ਗਲਤ ਕੱਟ ਜਾਂ ਫਿਰ ਰੋਂਗ ਸਾਈਡ ਵਾਲਾ ਮਾਮਲਾ ਹੈ। ਖੈਰ, ਦੋ ਪਰਿਵਾਰਾਂ ਦੇ ਲਈ ਤਾਂ ਤੁਸੀਂ ਕਹਿ ਸਕਦੇ ਹੋ ਕਿ ਬਹੁਤ ਹੀ ਮੰਦਭਾਗਾ ਹੈ ਕਿ ਉਹਨਾਂ ਦੇ ਦੋ ਆਪਣੇ ਪਰਿਵਾਰ ਦੇ ਮੈਂਬਰ ਉਹਨਾਂ ਦੇ ਵਿਛੜੇ ਨੇ। ਦੋ ਲੋਕਾਂ ਦੀ ਮੌਤ ਦੀ ਖਬਰ ਹੈ। ਹਾਦਸੇ 'ਚ ਦੋ ਵਿਅਕਤੀ ਦੀ ਮੌਤ ਹੋਈ ਹੈ, ਕਈ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ।
ਫਾਜ਼ਿਲਕਾ ਤੋਂ ਪ੍ਰਦੀਪ ਕੁਮਾਰ ਸਾਡੇ ਸਹਿਯੋਗੀ ਫੋਨ ਲਾਈਨ ਤੇ ਸਾਡੇ ਨਾਲ ਨੇ। ਪ੍ਰਦੀਪ, ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ ਇਹ ਹਾਦਸੇ ਬਾਰੇ?
ਬਿਲਕੁਲ ਗੌਰਵ, ਫਾਜ਼ਿਲਕਾ ਮਲੋਟ ਰੋਡ ਤੇ ਪਿੰਡ ਟਾਹਲੀਵਾਲਾ ਦੇ ਨੇੜੇ ਜਿਹੜਾ ਹਾਦਸਾ ਹੋਇਆ ਹੈ, ਦੱਸਿਆ ਜਾ ਰਿਹਾ ਹੈ ਦਰਦਨਾਕ ਹਾਦਸੇ ਦੇ ਅੰਦਰ ਦੋ ਵਿਅਕਤੀਆਂ ਦੀ ਜਿਹੜੀ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਕਈ ਲੋਕ ਜਿਹੜੇ ਜ਼ਖਮੀ ਨੇ ਤੇ ਮੌਕੇ ਤੇ ਜਿਹੜੇ ਲੋਕ ਨੇ ਬੱਸ ਦੇ ਅੰਦਰ ਜਿਹੜੇ ਸਵਾਰ ਸੀਗੇ, ਉਹ ਕਈ ਸਵਾਰੀਆਂ ਜਿਹੜੀਆਂ ਨੇ ਇਸ ਹਾਦਸੇ ਦੇ ਅੰਦਰ ਜ਼ਖਮੀ ਹੋਈਆਂ ਨੇ। ਦੱਸਿਆ ਜਾ ਰਿਹਾ ਕਿ ਕੈਂਟਰ ਦੇ ਜਿਹੜੇ ਸਵਾਰ ਸੀਗੇ ਉਹਨਾਂ ਵਿੱਚੋਂ ਦੋ ਵਿਅਕਤੀ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਹੈ। ਪਰ ਜਿਹੜਾ ਦੂਜੇ ਪਾਸੇ ਹਾਦਸਾ ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਵਾਪਰਿਆ, ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਇੱਕ ਵੱਡਾ ਹਾਦਸਾ ਇਸ ਇਲਾਕੇ ਦੇ ਅੰਦਰ ਜਿਹੜਾ ਹੋਇਆ ਹੈ ਤੇ ਜਿਹੜਾ ਹਸਪਤਾਲ ਦੀ ਜਿਹੜੀ ਐਮਰਜੈਂਸੀ ਵਾਰਡ ਦੀ ਜੇ ਓਟੀ ਦੀ ਗੱਲ ਕਰ ਲਈਏ ਤਾਂ ਇਹ ਵੀ ਜਿਹੜੀ ਹੈ ਖਚਾਖਚ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਜ਼ਖਮੀਆਂ ਦੇ ਨਾਲ ਭਰ ਚੁੱਕੀ ਹੈ। ਫਿਲਹਾਲ ਜਿਹੜਾ ਮੰਜ਼ਰ ਹੈ, ਜਿਹੜਾ ਦਰਦਨਾਕ ਜਿਹੜਾ ਮੰਜ਼ਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਪਰ ਦੂਜੇ ਪਾਸੇ ਜਿਹੜਾ ਜ਼ਖਮੀਆਂ ਨੂੰ ਲਗਾਤਾਰ ਜਿਹੜੀ ਹੈ ਮੌਕੇ ਤੋਂ ਜਿਹੜਾ ਹਸਪਤਾਲ ਦੇ ਅੰਦਰ ਜਿਹੜਾ ਲਿਆਂਦਾ ਜਾ ਰਿਹਾ ਹੈ। ਵੱਡੀ ਜਿਹੜੀ ਇਹ ਘਟਨਾ, ਜਿਹੜੇ ਹਾਦਸਾ ਜਿਹੜਾ ਹੈ, ਇਹ ਫਾਜ਼ਿਲਕਾ ਦੇ ਮਲੋਟ ਰੋਡ ਦੇ ਵਿੱਚ ਟਾਹਲੀ ਵਾਲਾ ਪਿੰਡ ਪੈਂਦਾ ਹੈ, ਉਸ ਦੇ ਕੋਲ ਜਿਹੜਾ ਇਹ ਵਾਪਰਿਆ। ਇਹ ਦਰਦਨਾਕ ਹਾਦਸਾ ਜਿਹੜਾ ਇੱਕ ਵੱਡਾ ਹਾਦਸਾ ਕਹਿ ਸਕਦੇ ਆ ਕਿ ਇਸ ਇਲਾਕੇ ਦੇ ਅੰਦਰ ਵਾਪਰਿਆ।
ਕਿੰਨੇ ਲੋਕ ਜ਼ਖਮੀ ਨੇ?
ਹਾਦਸੇ ਦੇ ਕਾਰਨ ਕੀ ਰਹੇ ਨੇ, ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ, ਪਰ ਲਗਾਤਾਰ ਜਿਹੜੇ ਜ਼ਖਮੀ
ਠੀਕ ਹੈ ਪ੍ਰਦੀਪ, ਮੇਰੀ ਆਵਾਜ਼ ਪਹੁੰਚ ਰਹੀ ਹੋਵੇ, ਕਿੰਨੇ ਲੋਕ ਜ਼ਖਮੀ ਹੋਏ ਨੇ? ਕੋਈ ਗੰਭੀਰ ਦੱਸਿਆ ਜਾ ਰਿਹਾ ਉਹਨਾਂ ਦੇ ਵਿੱਚੋਂ ਹਸਪਤਾਲ 'ਚ ਦਾਖਲ ਕਰਵਾਏ ਨੇ? ਕਿੱਥੋਂ ਦੇ ਰਹਿਣ ਵਾਲੇ ਨੇ ਇਹ, ਕਿੱਥੇ ਬੱਸ ਜਾ ਰਹੀ ਸੀ?
ਬਿਲਕੁਲ ਗੌਰਵ, ਜੇ ਜ਼ਖਮੀਆਂ ਦੀ ਗੱਲ ਕਰ ਲਈਏ ਤਾਂ ਜ਼ਖਮੀਆਂ ਦੇ ਹਾਲਾਤ ਜਿਹੜੇ ਨੇ ਨਾਜ਼ੁਕ ਬਣੇ ਹੋਏ ਨੇ ਕਈਆਂ ਦੇ, ਕਿਉਂਕਿ ਕਾਫੀ ਜਿਹੜੀ ਸੰਖਿਆ ਦੇ ਅੰਦਰ ਜਿਹੜੇ ਨੇ ਲੋਕ ਲਗਾਤਾਰ ਜਿਹੜੇ ਨੇ ਆ ਰਹੇ ਨੇ ਹਸਪਤਾਲ ਦੇ ਅੰਦਰ।
ਠੀਕ ਹੈ,
ਹਸਪਤਾਲ ਦੇ ਅੰਦਰ ਜਿਹੜੇ ਗੰਭੀਰ ਨੇ 10 ਤੋਂ 11 ਬੰਦੇ ਜਿਹੜੇ ਨੇ ਲੋਕ ਜਿਹੜੇ ਨੇ ਹਸਪਤਾਲ ਦੇ ਅੰਦਰ ਪਹੁੰਚ ਚੁੱਕੇ ਨੇ। ਪਰ ਫਿਲਹਾਲ ਦੱਸਿਆ ਜਾ ਰਿਹਾ ਕਿ ਮੌਕੇ ਤੋਂ ਹੋਰ ਲੋਕ ਵੀ ਜਿਹੜੇ ਫੱਟੜ ਹੋਏ ਨੇ ਉਹਨਾਂ ਨੂੰ ਜਿਹੜਾ ਫਾਜ਼ਿਲਕਾ ਦੇ ਅੰਦਰ ਹਸਪਤਾਲ ਵਿੱਚ ਲਿਆਂਦਾ ਜਾ ਰਿਹਾ ਹੈ, ਜਾਂ ਜਿਹੜੇ ਜ਼ਿਆਦਾ ਸੀਰੀਅਸ ਨੇ ਉਹਨਾਂ ਨੂੰ ਬਾਹਰਲੇ ਹਸਪਤਾਲਾਂ ਦੇ ਵੱਲ ਜਿਹੜਾ ਰੁਖ ਕੀਤਾ ਜਾ ਰਿਹਾ ਹੈ। ਫਿਲਹਾਲ ਇੱਕ ਗੰਭੀਰ ਜਿਹੜਾ ਵੱਡਾ ਹਾਦਸਾ ਕਹਿ ਸਕਦੇ ਆ ਇਸ ਇਲਾਕੇ 'ਚ ਵਾਪਰਿਆ ਤੇ ਜਿਹੜੇ ਕਈ ਬੰਦੇ ਹੈ ਹਾਲਾਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਹੈ, ਗੰਭੀਰ।
ਠੀਕ ਹੈ, ਠੀਕ ਹੈ, ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਬਹੁਤ ਮੰਦਭਾਗਾ ਹਾਦਸਾ ਉੱਥੇ ਵਾਪਰਿਆ ਹੈ, ਦੋ ਲੋਕਾਂ ਦੀ ਮੌਤ ਦੀ ਖਬਰ ਹੈ, ਕਈ ਲੋਕ ਜ਼ਖਮੀ ਦੱਸੇ ਜਾ ਰਹੇ।